ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਸੁਖਪਾਲ ਸਿੰਘ, ਮੁਖੀ ਪੰਥ ਅਕਾਲੀ ਮਾਲਵਾ ਤਰਨਾ ਦਲ, ਰਾਮਪੁਰਾ ਫੂਲ ਹੈੱਡ ਹਾਊਸ। ਸਤਿਕਾਰਯੋਗ ਸਿੰਘ ਸਾਹਿਬ ਵਾਸੀ ਸੱਚਖੰਡ ਵਾਸੀ ਬਾਬਾ ਲਾਲ ਸਿੰਘ ਜੀ, ਉਹਨਾਂ ਵੱਲੋਂ ਚਲਾਇਆ ਹੋਇਆ ਜਿਹੜਾ ਦਲ ਪੰਥ ਆ, ਮੌਜੂਦਾ ਮੁਖੀ ਅਸੀਂ ਦਲ ਪੰਥ ਦੇ ਇਸ ਟਾਈਮ ਰਾਮਪੁਰਾ ਫੂਲ ਦੇ ਵਿੱਚ ਹੈੱਡਕੁਆਟਰ ਆ। ਜਿਹੜੀਆਂ ਕੱਲ੍ਹ ਜਥੇਬੰਦੀਆਂ ਆਈਆਂ ਗਈਆਂ ਨਿਹੰਗ ਸਿੰਘ, ਚਲੋ ਅਸੀਂ ਕਿਸੇ ਦੇ ਵਿਰੋਧ 'ਚ ਨਹੀਂ, ਪਰ ਜਿਹੜੀ ਇਲਾਕੇ ਦੇ ਵਿੱਚ ਜਥੇਬੰਦੀ ਆ ਜਾਂ ਨਿਹੰਗ ਸਿੰਘਾਂ ਦਾ ਦਲ ਪੰਥ ਚੱਲ ਰਿਹਾ, ਉਹਨਾਂ ਦਾ ਹੈੱਡਕੁਆਟਰ ਹੈਗਾ, ਉਸ ਤੋਂ ਇੱਕ ਰਿਪੋਰਟ ਲੈ ਲੈਣੀ ਚਾਹੀਦੀ ਆ ਵੀ ਇਹ ਇਲਾਕੇ ਦੇ ਵਿੱਚ ਤੁਹਾਡੇ ਇੱਥੇ ਹੈਗਾ ਗਾ। ਜਿੱਥੇ ਹੁਣ ਬਾਬਾ ਗੁਰਪ੍ਰੀਤ ਸਿੰਘ ਜੀ ਰਾਮਪੁਰੇ ਦੇ ਵਿੱਚ ਨੇ, ਬਾਬਾ ਬੂਟਾ ਸਿੰਘ ਜੀ ਰਾਮਪੁਰੇ 'ਚ ਬੈਠੇ ਨੇ। ਸਾਡੀ ਹੁਣ ਜਥੇਬੰਦੀ ਜਿਹੜੀ ਆਪਣੀ ਪੂਰੀ ਜਿਹੜੀ ਨਿਹੰਗ ਸਿੰਘਾਂ ਜੋ ਸਮਰੌਤ ਜਥੇਬੰਦੀ ਹੈਗੀ, ਮਾਲਵਾ ਤਰਨਾ ਦਲ, ਸਿੰਘ ਸਾਹਿਬ ਬਾਬਾ ਲਾਲ ਸਿੰਘ ਸੀਗੇ, ਉਹ ਚੜ੍ਹਾਈ ਕਰਕੇ ਪਿਛਲੇ ਸਮੇਂ ਦੇ ਵਿੱਚ ਦਸਤਾਰਬੰਦੀ ਦਾਸ ਨੂੰ ਹੋਈ ਹੈ। ਹੋਰ ਵੀ ਇੱਥੇ ਇਲਾਕੇ 'ਚ ਜਥੇਦਾਰ ਆ, ਕੋਈ ਵੀ ਇਲਾਕੇ ਦਾ ਸਿੰਘ ਇੱਕ ਵੀ ਨਹੀਂ ਉਹ ਜਥੇਬੰਦੀ ਦੇ ਨਾਲ, ਕੋਈ ਵੀ ਜਥੇਦਾਰ ਨਹੀਂ ਗਾ ਇਲਾਕੇ ਦੇ ਨਾਲ। ਠੀਕ ਆ, ਬੀਬੀ ਕੋਈ ਸਾਡੇ ਕੋਲ ਨਹੀਂ ਆਈ ਜਾਂ ਕਿਸੇ ਹੋਰ। ਆ ਪਿੱਛੇ ਜੇ ਨਸ਼ਾ ਛੁਡਾਊ ਕਮੇਟੀਆਂ ਇਹ 70-80 ਪਿੰਡਾਂ ਦੇ ਵਿੱਚ ਨਾਲ ਚੱਲੀਆਂ ਗਈਆਂ, ਸਾਰੇ ਪਿੰਡਾਂ ਦੇ ਵਿੱਚ ਅਸੀਂ ਆਪ ਜਾ ਕੇ ਆਏ। ਉਹਨਾਂ ਦੀ ਅਸੀਂ ਤਫਤੀਸ਼ ਕੀਤੀ ਆ। ਮੈਨੂੰ ਬਾਬੇ ਗੁਰਪ੍ਰੀਤ ਸਿੰਘ ਜੀ ਨੇ ਦੱਸਿਆ ਵੀ ਐਂ ਕਰਕੇ ਇੱਕ ਬੀਬੀ ਕਹਿ ਰਹੀ ਆ ਵੀ ਸਾਡੇ ਨਾਲ ਪ੍ਰਸ਼ਾਸਨ ਨੇ ਜਾਂ ਧੱਕਾ ਕੀਤਾ। ਉਹ ਅਸੀਂ ਤਫਤੀਸ਼ ਕੀਤੀ, SHO ਸਾਹਿਬ ਨੂੰ ਵੀ ਮਿਲੇ, ਹੋਰ ਵੀ ਮਿਲੇ। ਅਸੀਂ ਆਪਦੀ ਜਿਹੜੀ ਟੀਮ ਆ ਸਾਡੀ ਖੁਫੀਆ ਤੌਰ ਤੇ ਉਹਨਾਂ ਤੋਂ ਹੀ ਅਸੀਂ ਰਿਪੋਰਟ ਲੈਤੀ, ਯੂਨੀਅਨ ਚੋਂ ਵੀ ਲੈਤੀ। ਉਹਨਾਂ ਤਿੰਨ ਚਾਰ ਤਾਂ ਪਰਚੇ ਆ ਜਿਹੜੇ ਨਸ਼ੇ ਦੇ ਪਹਿਲਾਂ ਦੇ ਆ, ਠੀਕ ਹੈ ਜੀ। ਉਹਦੇ ਵਿੱਚ ਇੱਕ ਸੱਟੇ ਦਾ ਵੀ ਪਰਚਾ ਉਹਨਾਂ ਤੇ ਹੋਇਆ ਹੋਇਆ ਹੈਗਾ। ਇਸੇ ਤਰ੍ਹਾਂ ਦੀਆਂ ਏਡੇ ਮਾੜੇ ਜਿਹੜੇ ਪਰਚੇ ਹੋਏ ਵੇ ਆ, ਉਸ ਦੇ ਵਿੱਚ ਉਹਨਾਂ ਦੇ ਵਿਰੁੱਧ ਆ ਕੇ ਜਥੇਬੰਦੀਆਂ ਖੜਦੀਆਂ। ਮੈਂ ਕਹਿਣਾ ਕਿਤੇ ਨਾ ਕਿਤੇ ਇਹ ਸਾਨੂੰ ਜਿੰਨੇ ਹੁਣ ਇੱਥੇ ਸਾਰੇ ਲੋਕ ਜਥੇਬੰਦੀ ਦੇ ਤੌਰ ਤੇ, ਜਿਵੇਂ ਹੁਣ ਅਸੀਂ ਸਾਡਾ ਇੱਥੇ ਮੁੱਖ ਸਥਾਨ ਹੈਗਾ, ਔਰ ਸਾਨੂੰ ਸਾਰੀ ਸੰਗਤ ਕਹਿ ਰਹੀ ਆ ਬਾਬਾ ਜੀ ਵੀ ਐਸੇ ਬੰਦਿਆਂ ਦੇ ਨਾਲ ਆ ਕੇ ਆ ਸਿੰਘ ਖੜੇ ਹੈਗੇ, ਤੁਹਾਨੂੰ ਕੋਈ ਦੱਸਿਆ ਨਹੀਂ ਜਾਂ ਤੁਹਾਨੂੰ ਕੋਈ ਪਤਾ ਨਹੀਂ ਜਾਂ ਤੁਸੀਂ ਕੋਈ ਗੱਲਬਾਤ ਨਹੀਂ ਕੀਤੀ ਤੁਹਾਡੇ ਨਾਲ ਉਹਨਾਂ ਨੇ। ਹੁਣ ਅਸੀਂ ਸੰਗਤ ਨੂੰ ਕੀ ਜਵਾਬ ਦੇਵਾਂਗੇ? ਇਹਦੇ ਵਿੱਚ ਜਿਹੜੇ ਸਿੰਘ ਆਏ ਆ, ਅਸੀਂ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਵੀ ਦੇਖੋ, ਜਾਣਾ ਆਪਾਂ ਕਿਤੇ, ਅਸੀਂ ਵੀ ਜਾਂਦੇ ਹੈਗੇ, ਉੱਥੋਂ ਪਹਿਲਾਂ ਇਲਾਕੇ ਦੀ ਰਿਪੋਰਟ ਲਈਦੀ ਆ ਉੱਥੇ ਵੀ ਇਹ ਬੰਦਾ ਕਿਹੋ ਜਿਹਾ ਗਾ, ਕਿਤੇ ਆਪਾਂ ਗਲਤ ਬੰਦੇ ਨਾਲ ਤਾਂ ਨਹੀਂ ਕਿਸੇ ਨਾਲ ਖੜੇ। ਇੱਥੇ ਪ੍ਰਸ਼ਾਸਨ ਆ, ਦੇਖੋ, ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਵੀ ਨਸ਼ਿਆਂ ਤੇ ਨੱਥ ਪਾਉਣੀ ਆ, ਇੱਕ ਪਾਸੇ ਜੇ ਨਸ਼ੇ ਵਾਲਿਆਂ ਦੇ ਨੱਥ ਪੈ ਰਹੀ ਆ, ਅਸੀਂ ਉਹਦੇ ਉਲਟ ਜਾ ਕੇ ਖੜ ਰਹੇ ਆ ਵੀ ਕਿਉਂ ਤੁਸੀਂ ਇਸ ਤਰ੍ਹਾਂ ਕਰ ਰਹੇ ਹੈਗੇ। ਇਹ ਕਿਤੇ ਨਾ ਕਿਤੇ ਸਾਡੇ ਸਮਾਜ ਵਾਸਤੇ ਵੀ ਔਰ ਸਾਡੀਆਂ ਜਿਹੜੇ ਬਾਣੇ ਦੇ ਖਿਲਾਫ ਜਿਹੜੀਆਂ ਲੋਕ ਟਿੱਪਣੀਆਂ ਕਰ ਰਹੇ ਆ, ਉਹਦੇ ਵੀ ਅਸੀਂ ਕਿਤੇ ਨਾ ਕਿਤੇ ਇਸ ਭਾਗੀਦਾਰ ਬਣਦੇ ਹੈਗੇ। ਗਾਂਹ ਨੂੰ ਕੋਈ ਵੀ ਇਸ ਇਲਾਕੇ ਦੇ ਵਿੱਚ ਕਿਸੇ ਵੀ ਜਥੇਬੰਦੀ ਨੇ ਆ ਕੇ ਕੋਈ ਕਾਨਫਰੰਸ ਕਰਨੀ ਹੈ, ਕੋਈ ਵੀ ਫੈਸਲਾ ਜਾਂ ਕੋਈ ਵੀ ਆ, ਉਹਦੀ ਤਫਤੀਸ਼ ਕੀਤੀ ਜਾਵੇ। ਕਿਸੇ ਗਲਤ ਬੰਦੇ ਦੇ ਨਾਲ ਕੋਈ ਜਥੇਬੰਦੀ ਜੇਕਰ ਖੜੂਗੀ, ਉਹ ਫਿਰ ਆਪਦਾ ਭਾਗੀਦਾਰ ਆਪ ਹੋਊਗੀ ਤੇ ਗਾਂਹ ਨੂੰ ਅਸੀਂ ਇਸ ਤਰ੍ਹਾਂ ਨਹੀਂ ਚੱਲਣ ਦੇਣਾ ਇਸ ਇਲਾਕੇ ਦੇ ਵਿੱਚ, ਕਿਉਂਕਿ ਇਲਾਕੇ ਦੇ ਵਿੱਚ ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ ਹੈਗਾ। ਠੀਕ ਹੈ ਜੀ। ਦੇਖੋ, ਜੇ ਕੋਈ ਗਲਤ ਕਰਦਾ ਸਾਡੇ ਕੋਲੇ ਆ ਜਾਂਦੇ, ਸਾਡਾ ਹੈੱਡਕੁਆਟਰ ਰਾਮਪੁਰੇ ਫੂਲ ਦੇ ਵਿੱਚ ਹੀ ਹੈਗਾ।
ਉਹਦੇ ਬਾਬਤ ਅਸੀਂ ਕਰਦੇ ਕਾਰਵਾਈ ਕਰਦੇ। ਤੇ ਇਸ ਚੀਜ਼ ਗਲਤ ਹੈਗੀ, ਨਾ ਗਲਤ ਕਰਿਆ ਕਰੋ। ਉਹ ਸਿੰਘਾਂ ਨੂੰ ਵੀ ਅਸੀਂ ਬੇਨਤੀ ਕਰਦੇ ਆਂਗੇ, ਆ ਕੇ ਆਪਣੇ ਇਲਾਕੇ ਦੀ ਜਥੇਬੰਦੀਆਂ ਦੇ ਨਾਲ ਵਿਚਰ ਕੇ ਚੱਲੋ, ਜਿਹੜਾ ਕਿ ਉਸ ਇਲਾਕੇ ਦੇ ਵਿੱਚ ਕੋਈ ਵੀ ਜਥੇਦਾਰ ਨੂੰ ਤੁਹਾਡੇ ਕਾਰਨ ਕਿਸੇ ਦੇ ਅੱਗੇ ਨੀਵੀਂ ਨਾ ਪਾਉਣੀ ਪਵੇ। ਇਹੀ ਸਾਡੀ ਤਾਂ ਅਪੀਲ ਆ ਉਹਨਾਂ ਸਿੰਘਾਂ ਨੂੰ ਵੀ।
ਕਿਹੜਾ ਦਲ ਪੰਥ ਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਜਥੇਦਾਰ ਗੁਰਪ੍ਰੀਤ ਸਿੰਘ ਘਾਲ, ਦਲ ਪੰਥ ਮਿਸਲ ਸ਼ਹੀਦ ਭਾਈ ਕੜਾਕਾ ਸਿੰਘ ਤੇ ਖੜਕ ਸਿੰਘ ਚੱਕਰਵਰਤੀ ਚੱਲਦਾ ਬਹੀਰ, ਨਾਲ ਜਥੇਦਾਰ ਬਾਬਾ ਸੁਖਪਾਲ ਸਿੰਘ ਜੀ ਮਾਲਵਾ ਤਰਨਾ ਦਲ, ਮਿਸਲ ਸ਼ਹੀਦ ਸ਼੍ਰੋਮਣੀ ਸ਼ਹੀਦ ਭਾਈ ਸੰਗਤ ਸਿੰਘ ਜੀ ਫੂਲ ਤੋਂ। ਸਾਡੀਆਂ ਇਲਾਕੇ ਦੇ ਵਿੱਚ ਜਿਹੜੀਆਂ ਪ੍ਰੋਪਰ ਦੋ ਹੀ ਜਥੇਬੰਦੀਆਂ ਹੈਗੀਆਂ, ਜਿਹੜੀਆਂ ਹਰ ਇੱਕ ਦੇ ਹੱਕ ਦੇ ਵਿੱਚ ਖੜਦੀਆਂ ਹੈਗੀਆਂ ਜੇ ਕੋਈ ਇਨਸਾਫ ਦੀ ਗੱਲ ਕਰਦਾ ਹੈਗਾ।
ਤੇ ਤੁਸੀਂ ਬਾਬਾ ਜੀ, ਕੱਲ ਇੱਕ ਪ੍ਰੈਸ ਕਾਨਫਰੰਸ ਹੋਈ ਆ ਦਲ ਪੰਥਾਂ ਦੀ, ਕੀ ਹੈਗਾ ਸੀ ਮਾਮਲਾ ਸਾਰਾ ਜਿਹੜਾ ਹੈਗਾ?
ਇੱਕ ਸਾਨੂੰ ਵੀ ਪਹਿਲਾਂ ਵੀ ਫੋਨ ਆਇਆ ਇੱਕ ਦੋ ਵਾਰ ਤੇ ਕੱਲ ਵੀ ਸਾਨੂੰ ਫੋਨ ਆਏਗਾ। ਇੱਕ ਲੇਡੀਜ਼ ਹੈਗੀ ਜਿਹਦਾ ਨਾਮ ਕਮਲ ਕੌਰ ਦੱਸਿਆ ਜਾ ਰਿਹਾ ਹੈਗਾ। ਉਹਨਾਂ ਨੇ ਪਹਿਲਾਂ ਵੀ ਸਾਨੂੰ ਇੱਕ ਵਾਰ ਫੋਨ ਕੀਤਾ ਸੀ ਕਿ ਜਿਹੜਾ ਪ੍ਰਸ਼ਾਸਨ ਆ ਸਾਡੇ ਨਾਲ ਧੱਕਾ ਕਰ ਰਿਹਾ ਹੈਗਾ। ਅਸੀਂ ਕਿਹਾ ਸੀ ਵੀ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਆਪਾਂ, ਪ੍ਰਸ਼ਾਸਨ ਨਾਲ ਗੱਲ ਕਰਕੇ ਜੋ ਵੀ ਕੋਈ ਧੱਕਾ ਹੋਊਗਾ ਉਹ ਨਹੀਂ ਜਰਾਂਗੇ। ਪਰ ਉਸ ਤੋਂ ਬਾਅਦ ਪੜਤਾਲ ਕੀਤੀ ਜਦੋਂ, ਉਹਨਾਂ ਦਾ ਪਰਿਵਾਰ ਆ ਜਿਹੜਾ ਨਸ਼ੇ ਦੇ ਸੌਦਾਗਰ ਹੈਗੇ, ਨਸ਼ੇ ਦੇ NDPS ਦੇ ਦੋ ਜਿਹੜੇ ਪਰਚੇ ਦਰਜ ਹੈਗੇ ਉਹਨਾਂ ਤੇ, ਤੇ ਉਹਦਾ ਵੀ ਪਤਾ ਲੱਗਿਆ ਹੈਗਾ ਕਿ ਵੀ ਉਹ ਜਿਹੜਾ ਕਰ ਰਹੀ ਹੈ ਕਾਰੋ ਵਿਹਾਰ, ਉਹ ਬਚਾਉਣ ਦੀ ਮਾਰੀ ਆਪਣੇ ਆਪ ਨੂੰ ਕਰ ਰਹੀ ਹੈਗੀ।
ਜਿਹੜੇ ਹਿਸਾਬ ਨਾਲ ਤੁਸੀਂ ਵੀ ਸਮਾਜ ਸੇਵੀ ਕਰਦੇ ਹੋ, ਤੁਸੀਂ ਵੀ ਕਾਫੀ ਪਹਿਲਾਂ ਵੀਡੀਓ ਵਾਇਰਲ ਹੋਈਆਂ ਵੀ ਨਸ਼ੇ ਵਾਲਿਆਂ ਦੇ ਵਿਰੁੱਧ, ਕਿਤੇ ਤੁਹਾਡਾ ਨਾਮ ਡਿਸਪੋਜ਼ ਕੀਤਾ ਪ੍ਰਸ਼ਾਸਨ ਨੇ?
ਨਹੀਂ, ਅਸੀਂ ਤਾਂ ਦੇਖੋ ਜੀ ਗੱਲ ਇਹ ਆ, ਮਤਲਬ ਕਿ ਮੈਂ ਬੜੇ ਨਸ਼ੇ ਵਾਲੇ ਫੜੇ ਹੈਗੇ, ਹਰ ਇੱਕ ਨੂੰ ਨਸ਼ੇ ਵਾਲੇ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਗਾ ਤੇ ਜਿਹੜਾ ਪਰਚਾ ਦਰਜ ਕਰਵਾਇਆ ਗਾ। ਬੜੇ ਜਿਹੜੇ ਨਸ਼ੇ ਵਾਲੇ ਆ ਉਹ ਸਾਡੇ ਖਿਲਾਫ ਤਾਂ ਬੜੇ ਹੋਏ ਹੈਗੇ, ਪਰ ਪ੍ਰਸ਼ਾਸਨ ਆ ਜਿਹੜਾ ਸਾਡਾ ਫੁੱਲ ਸਾਥ ਦਿੰਦਾ ਗਾ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਜਿਹੜੇ ਹਿਸਾਬ ਨਾਲ ਜਥੇਬੰਦੀਆਂ ਨੂੰ ਵੀ ਗੁੰਮਰਾਹ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ, ਕੋਈ ਵੀ ਨਿਹੰਗ ਸਿੰਘ ਜਥੇਬੰਦੀ ਆ, ਅਸੀਂ ਇਲਾਕੇ ਦੇ ਵਿੱਚ ਬੈਠੇ ਹਾਂ, ਪਹਿਲਾਂ ਸਾਨੂੰ ਥੋੜ੍ਹਾ ਜਿਹਾ ਪਤਾ ਕੀਤਾ ਜਾਵੇ ਵੀ ਮਤਲਬ ਕਿ ਇਹ ਜਿਹੜਾ ਕੋਈ ਵੀ ਹੈਗਾ ਕਿਹੋ ਜਿਹਾ ਬੰਦਾ ਹੈਗਾ, ਕਿਹੋ ਜਿਹੇ ਹਿਸਾਬ ਦਾ ਹੈਗਾ। ਅਸੀਂ ਉਹਨਾਂ ਨੂੰ ਦੱਸੀਏ ਵੀ ਭਾਈ ਇਹ ਗੱਲਬਾਤ ਆ, ਅਸੀਂ ਗਾ, ਤੇ ਉਸ ਤੋਂ ਬਾਅਦ ਜਿਹਦੀ ਵੀ ਮਦਦ ਕਰਨੀ ਹੋ ਸਕਦੀ ਹੈ ਕਿ ਜਿਹੜੀ ਜਾਇਜ਼ ਬਣਦੀ ਹੈ ਉਹ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।